ਸ਼ਹਿਰ ਦੇ ਅਬੋਹਰ ਰੋਡ ਤੇ ਇੱਕ ਵਿਅਕਤੀ ਨੇ ਦੋ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ, ਸਿਲਾਈ ਮਸ਼ੀਨ ਤੇ ਕਰੀਬ 10,000 ਰੁਪਏ ਦੇ ਸਿੱਕੇ ਕੀਤੇ ਚੋਰੀ। ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਵਿਅਕਤੀ ਨੇ ਬੀਤੀ ਰਾਤ ਅਬੋਹਰ ਰੋਡ ਤੇ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਸੀਸੀਟੀਵੀ ਕੈਮਰੇ ਵਿੱਚ ਇੱਕ ਵਿਅਕਤੀ ਚੋਰੀ ਦੀਆਂ ਇਹਨਾਂ ਦੋਵਾਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੋਇਆ ਦਿਖਾਈ ਦਿੱਤਾ ਹੈ। ਸਵੇਰੇ ਕਰੀਬ 11 ਵਜੇ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਚੋਰਾਂ ਨੂੰ ਕਾਬੂ ਕੀਤੇ ਜਾਣ ਦੀ ਮੰਗ ਕੀਤੀ ਹੈ। ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਘਟਨਾ ਦੇ ਵਿੱਚ ਇੱਕ ਵਿਅਕਤੀ ਬੀਤੀ ਰਾਤ ਕਰੀਬ 12 ਵਜੇ ਪੌੜੀਆਂ ਤੇ ਲੱਗੇ ਲੋਹੇ ਦੇ ਗੇਟ ਨੂੰ ਤੋੜ ਕੇ ਛੱਤ ਰਾਹੀਂ ਪੂਜਾ ਨਮਕੀਨ ਭੰਡਾਰ ਵਿੱਚ ਦਾਖਲ ਹੁੰਦਾ ਦਿਖਾਈ ਦਿੱਤਾ ਹੈ। ਪੂਜਾ ਨਮਕੀਨ ਭੰਡਾਰ ਦੇ ਮਾਲਕ ਰਜਿੰਦਰ ਕੁਮਾਰ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਦੇ ਵਿੱਚੋਂ ਗਊਸ਼ਾਲਾ ਨੂੰ ਦਾਨ ਦੇਣ ਵਾਸਤੇ ਰੱਖੀ ਹੋਈ ਗੋਲਕ ਤੋਂ ਇਲਾਵਾ ਕਰੀਬ 10,000 ਰੁਪਏ ਦੇ ਸਿੱਕੇ ਚੋਰੀ ਕਰਕੇ ਲੈ ਗਿਆ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਦੁਕਾਨ ਤੇ ਕਈ ਵਾਰ ਚੋਰੀ ਹੋ ਚੁੱਕੀ ਹੈ। ਚੋਰਾਂ ਨੂੰ ਹੁਣ ਕਿਸੇ ਵੀ ਤਰ੍ਹਾਂ ਦਾ ਡਰ ਨਹੀਂ ਰਿਹਾ, ਉਹ ਬੇਖੌਫ ਹੋ ਕੇ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ। ਉਧਰ ਐਚਆਰ ਟੇਲਰ ਦੇ ਮਾਲਕ ਲਵਲੀ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਇਆ ਤੇ ਦੁਕਾਨ ਦੇ ਵਿੱਚੋਂ ਸਿਲਾਈ ਮਸ਼ੀਨ ਚੋਰੀ ਕਰਕੇ ਲੈ ਗਿਆ। ਫਿਲਹਾਲ ਦੁਕਾਨਦਾਰਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਇਸੇ ਰੋਡ ਤੇ ਕੁਝ ਕੁੱਤੇ ਮਰੇ ਹੋਏ ਪਾਏ ਗਏ ਸਨ। ਉਸ ਵੇਲੇ ਦੁਕਾਨਦਾਰਾਂ ਨੇ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਅਨਸਰਾਂ ਨੇ ਇਹਨਾਂ ਕੁੱਤਿਆਂ ਨੂੰ ਜ਼ਹਿਰ ਦੇ ਕੇ ਮਾਰਿਆ।
ਜਿੰਦਰ ਕੁਮਾਰ ਭੁਜੀਏ ਵਾਲਾ। ਰਾਤੀ ਚੋਰ ਵੜ ਗਿਆ ਦੁਕਾਨ 'ਚ, ਨਾਲ ਦੇ ਗਵਾਂਢੀ ਦੇ ਗੇਟ ਤੋੜ ਕੇ ਤੇ ਉਹ ਗੇਟ ਦੇ ਨਾਲ ਉੱਤੇ ਆ ਗਿਆ। ਆਪਣਾ ਗ੍ਰਿਲ ਲੱਗਿਆ ਸੀਗਾ ਉੱਤੇ ਛੱਤ ਤੇ, ਤੇ ਉਹ ਗ੍ਰਿਲ ਪੱਟ ਕੇ ਤੇ ਅੰਦਰ ਆ ਗਿਆ। ਇਹ ਤੀਜੀ ਵਾਰੀ ਆ। ਤਕਰੀਬਨ 8-10 ਹਜ਼ਾਰ ਰੁਪਏ ਦੇ ਸਿੱਕੇ ਪਏ ਸੀ ਗਲੇ 'ਚ, ਉਹ ਲੈ ਗਿਆ। ਉਸ ਤੋਂ ਬਾਅਦ ਇੱਥੇ ਗਊ ਮਾਤਾ ਦਾ ਗੋਲਕ 'ਚ ਕੋਈ ਥੋੜੇ ਬਹੁਤ ਪੈਸੇ ਸੀਗੇ, ਉਹ ਲੈ ਗਿਆ। ਹੁਣ ਤਾਂ ਚੋਰ ਨੂੰ ਡਰ ਹੀ ਹੈ ਨਹੀਂ ਕਿਸੇ ਤਰ੍ਹਾਂ ਦਾ ਕੋਈ। ਇਹ ਤੀਜੀ ਵਾਰੀ ਆ ਤੇ ਅੱਗੇ ਮੇਰੇ ਨਾਲ ਵੀ ਮੇਰੇ ਹੱਥ 'ਚ ਹੀ ਖੋ ਕੇ ਲੈ ਗਏ ਸੀ ਪੈਸੇ 1,66,000। ਖੈਰ, ਉਹ ਚੋਰ ਫੜਿਆ ਗਿਆ ਸੀਗਾ।
ਕਿੰਨੇ ਦਿਨ ਹੋ ਗਏ ਨੇ ਗੱਲ ਨੂੰ?
ਤਕਰੀਬਨ ਡੇਢ ਸਾਲ, ਡੇਢ 2 ਸਾਲ ਹੋ ਗਏ ਤੇ 2 ਸਾਲ ਦੇ ਅੰਦਰ ਮੇਰੇ ਤੀਜੀ ਵਾਰੀ ਹੈ ਚੋਰੀ ਹੈ।
ਕੀ ਮੰਗ ਕਰਦੇ ਹੋ ਜੀ?
ਮੈਂ ਪ੍ਰਸ਼ਾਸਨ ਨੂੰ ਯਹੀ ਮੰਗ ਕਰਦਾ ਕਿ ਵੀ ਇਹ ਤੇ ਨਕੇਲ ਕੱਸਿਆ ਜਾਵੇ ਤੇ ਸ਼ਹਿਰ 'ਚ ਬਹੁਤ ਘਟਨਾ ਇਸ ਤਰ੍ਹਾਂ ਦੀ ਹੋ ਰਹੀ ਹੈ। ਡੇਲੀ ਲੁੱਟ ਖੋਹ ਦੀ ਘਟਨਾ ਪ੍ਰਤੀ ਦਿਨ ਵੱਧ ਰਿਹਾ। ਤੇ ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਅੱਗੇ ਚੋਰ ਨੂੰ ਜਦੋਂ ਜਨਤਾ ਫੜ ਲੈਂਦੇ ਸੀਗਾ ਤਾਂ ਕਹਿੰਦਾ ਸੀ, ਮੈਨੂੰ ਪੁਲਿਸ ਨੂੰ ਦੇ ਦਿਓ, ਮਤਲਬ ਪੁਲਿਸ ਨੂੰ ਨਾ ਦਿਓ, ਪੁਲਿਸ ਨੂੰ ਨਾ ਦਿਓ। ਅੱਜ ਕਹਿੰਦਾ ਮੈਨੂੰ ਪੁਲਿਸ ਨੂੰ ਦੇ ਦਿਓ ਚੋਰ ਕਿ ਮੈਂ ਉੱਥੇ ਸੇਫ ਹੈ, ਮਤਲਬ ਪਬਲਿਕ ਦੇ ਹੱਥ ਸੇਫ ਨਹੀਂ।
ਜੀ, ਤਾਂ ਸ਼ਟਰ ਤੋੜ ਕੇ ਹੀ ਮਸ਼ੀਨ ਲੈ ਗਏ ਚੱਕ ਕੇ।
ਕਦੋਂ ਲੈ ਗਏ ਜੀ?
ਇਹ ਹੀ ਰਾਤ ਦੀ ਗੱਲ ਹੀ ਹੈ।
ਤਾਂ ਭਾਜੀ ਇਹ ਚਲੋ ਕੋਈ ਗੱਲ ਨਹੀਂ, ਇਹ ਛੋਟੀ ਚੋਰੀ ਹੈ, ਚਲੋ ਕੋਈ ਨਹੀਂ, ਕੋਈ ਵੱਡੀ ਕੋਈ ਦੁਰਘਟਨਾ ਹੁੰਦੀ, ਇਹਨਾਂ ਕੋਲੇ ਕਾਪੇ ਹੁੰਦੇ ਭਾਜੀ, ਜਮਾਂ ਨਹੀਂ ਪੁਲਿਸ ਵਾਲੇ ਇਹਨਾਂ ਨੂੰ ਵੇਖਦੇ ਆ। ਦਿਨ ਦੁਪਹਿਰੇ ਉਹੀ ਗੱਲ ਹੈ, ਤੁਰੇ ਫਿਰਦੇ ਦਿਨੇ ਵੀ ਮੋਬਾਈਲ ਖੋਹ ਲੈ ਜਾਂਦੇ। ਅੱਗੇ ਵੀ ਦੋ ਤਿੰਨ ਵਾਰ ਵਾਰਦਾਤ ਹੋਇਆ, ਅੱਜ ਉਹ ਦੁਕਾਨ ਸ਼ਟਰ ਤੋੜ ਕੇ ਹੀ ਵੜ ਗਏ ਅੰਦਰ ਜੀ।
ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਹੋ ਹੀ ਗਿਆ ਜੀ 5-6 ਹਜ਼ਾਰ ਦਾ ਜੀ।
ਕੀ ਮੰਗ ਕਰਦੇ ਜੀ?
ਮੰਗ ਕੀ ਕਰਦੇ ਜੀ, ਬਸ ਇਹਨਾਂ ਚੋਰਾਂ ਨੂੰ ਜੀ ਸਜ਼ਾ ਦਿੱਤੀ ਜਾਵੇ ਵੱਧ ਤੋਂ ਵੱਧ। ਪਰ ਜੋ ਅਗਰ ਉਹੀ ਗੱਲ ਹੈ ਜੀ, ਪੁਲਿਸ ਵਾਲਿਆਂ ਨੂੰ ਜੋ ਫੜਾ ਦਿੰਦੇ ਆ, ਪੁਲਿਸ ਵਾਲੇ ਉਹ ਕਹਿੰਦੇ ਅਸੀਂ ਉੱਥੇ ਸੇਵ ਆ ਜੀ, ਉੱਥੇ ਆ ਕੇ ਉਹੀ ਗੱਲ ਹੈ ਫਿਰ ਇਹਦਾ ਮਤਲਬ ਸੇਵ ਦਾ ਮਤਲਬ ਇਹੀ ਹੈ ਜੀ, ਉਹ ਫੜ ਕੇ ਲੈ ਜਾਂਦੇ ਆ ਤਾਂ ਪੁਲਿਸ ਵਾਲੇ ਫਿਰ ਉਹਨਾਂ ਨੂੰ ਛੱਡ ਦਿੰਦੇ ਆ, ਫਿਰ ਦੁਬਾਰਾ ਆ ਕੇ ਚੋਰੀ ਕਰਦੇ। ਇੱਕ ਵਾਰੀ ਹੋਵੇ, ਦੋ ਵਾਰੀ ਹੋਵੇ, ਜੋ ਅਗਰ ਬੰਦੇ ਨੂੰ ਪਹਿਲੇ ਹੀ ਇਸ ਤਰ੍ਹਾਂ ਦਿੱਤੀ ਹੋਵੇ ਸਜ਼ਾ ਤਾਂ ਦੂਜੀ ਵਾਰੀ ਨਾਮ ਹੀ ਨਾ ਲਵੇ ਚੋਰੀ ਕਰਨ ਦਾ ਜੀ।